ਜਨਰਲੀ ਗਵਰਨਮੈਂਟ ਦੇ ਬਿਲਸ ਨੂੰ, ਜਿੱਥੇ ਪ੍ਰੋ ਪੰਜਾਬ ਕੋਈ ਬਿੱਲ ਹੈ ਨੇ, ਸੂਬੇ ਦੇ ਹੱਕ 'ਚ ਬਿੱਲ ਹੈ ਨੇ, ਜਿੱਥੇ ਨਵੀਂ ਤਰਮੀਮ ਕਾਨੂੰਨਾਂ 'ਚ ਕਰਨ ਦੀ ਲੋੜ ਸੀ, ਉਹ ਅਸੀਂ ਉਹਨਾਂ ਦੀ ਸਪੋਰਟ ਹੀ ਕੀਤੀ ਹੈ। ਬਟ ਇੱਕੋ ਅਖੀਰਲਾ ਬਿੱਲ ਜਿਹੜਾ ਮਾਰਕੀਟ ਕਮੇਟੀਜ਼ ਨਾਲ ਤਾਲੁਕ ਰੱਖਦਾ, ਜਿਹਦੇ ਵਿੱਚ ਪ੍ਰੋਵੀਜ਼ੋ ਦੇ ਵਿੱਚ ਉਹਨੇ ਇੱਕ ਸਾਲ ਦੀ ਜਗ੍ਹਾ ਤਿੰਨ ਸਾਲ ਮੰਗੇ ਸੀ, ਉਹ ਬੇਸਿਕਲੀ ਇਨਡਾਇਰੈਕਟਲੀ ਇਹ ਜਿਹੜੇ ਬਾਬੂ ਨੇ ਉਹਨਾਂ ਨੂੰ ਕੰਟਰੋਲ ਦੇਣ ਦੀ ਇਹ ਕੋਸ਼ਿਸ਼ ਸੀ ਕਿ ਪੋਲੀਟੀਕਲ ਆਦਮੀਆਂ ਦੇ ਬਜਾਏ ਇਹ ਬਾਬੂਆਂ ਨੂੰ ਕੰਟਰੋਲ ਦਿੱਤਾ ਜਾਏ। ਤੇ ਮੈਂ ਚੀਫ ਮਿਨਿਸਟਰ ਸਾਹਿਬ ਨੂੰ ਗੱਲ ਕਹੀ ਸੀ ਕਿ ਜਿਹੜੀ ਗੱਲ ਤੁਸੀਂ ਪੇਸ਼ ਕੀਤੀ ਕਿ ਮੋਦੀ ਸਾਹਿਬ ਨੂੰ ਵੀ ਬਾਬੂਆਂ ਨੇ ਮਿਸਲੀਡ ਕੀਤਾ, ਤਿੰਨ ਕਾਲੇ ਕਾਨੂੰਨ ਆਏ ਤੇ ਉਹਨਾਂ ਦਾ ਫਿਰ ਜੋ ਹਸ਼ਰ ਹੋਇਆ ਉਹ ਉਹਨਾਂ ਨੂੰ ਬਾਅਦ ਚ ਪਤਾ ਲੱਗਾ। ਮੈਂ ਕਿਹਾ ਸਿਮਿਲਰਲੀ ਤੁਹਾਨੂੰ ਵੀ ਬਾਬੂਆਂ ਨੇ ਮਿਸਲੀਡ ਕੀਤਾ, ਇਹ ਇਨਡਾਇਰੈਕਟ ਪਾਵਰ ਆਪਣੇ ਹੱਥਾਂ 'ਚ ਰੱਖਣਾ ਚਾਹੁੰਦੇ ਨੇ। ਸੋ ਉਹਦੇ ਵਿੱਚ ਅਸੀਂ ਉਸ ਬਿੱਲ ਦੀ ਜਿਹੜੀ ਹੈ ਵਿਰੋਧਤਾ ਕੀਤੀ, ਬਟ ਕਿਉਂਕਿ ਉਹਨਾਂ ਕੋਲ ਮੈਜੋਰਿਟੀ ਹੈ, ਓਵਰਵੈਲਮਿੰਗ ਮੈਜੋਰਿਟੀ ਹੈ, ਤੇ ਉਹ ਉਹਨਾਂ ਨੇ ਪਾਸ ਕਰਵਾ ਲਿਆ। ਉਹ ਮੈਂ ਸਮਝਦਾ ਕਿ that is wrong. ਅਸੀਂ ਕਿਹਾ ਸੀ ਕਿ ਜੇ ਤੁਹਾਨੂੰ ਕੋਈ ਵੀ ਕਾਨੂੰਨ ਤੁਸੀਂ ਤਬਦੀਲੀ ਕਰਨਾ ਵੀ ਚਾਹੁੰਦੇ ਹੋ, ਕੋਈ ਟਾਈਮ ਫਰੇਮ ਕਰਨਾ, ਤਾਂ ਵੱਧ ਤੋਂ ਵੱਧ ਇੱਕ ਸੀਜ਼ਨ ਦਾ ਕਰ ਲਓ, that mean six months. ਉਹਦੀ ਜਗ੍ਹਾ ਤਿੰਨ ਸਾਲ ਤੇ ਸਾਨੂੰ ਸਮਝ ਨਹੀਂ ਆਈ ਕਿ ਕਿਉਂ ਕਰਨਾ ਚਾਹੁੰਦੇ ਹੋ। ਤੇ
ਪੰਚਾਇਤੀ ਰਾਜ ਸੋਧ ਬਿੱਲ ਵੀ ਜਿਹੜਾ ਉਹ ਪਾਸ ਕਰ ਦਿੱਤਾ ਗਿਆ ਹੈ, ਹੁਣ ਜਿਹੜੀਆਂ ਚੋਣਾਂ ਨੇ ਉਹ ਬਿਨਾਂ ਸਮਝੌਤਾ
ਟੈਕਨੀਕਲੀ ਸਰ ਨਹੀਂ, ਚਲੋ ਉਹ ਤੇ there is nothing wrong in it. ਮੈਂ ਨਹੀਂ ਉਹ ਸਮਝਦਾ ਕਿ ਉਸ ਗੱਲ ਨੂੰ, ਕਿਉਂਕਿ ਵੇਖੋ ਜੇ ਵੇਖਿਆ ਜਾਏ ਤੇ ਪੰਚਾਇਤਾਂ ਦੀਆਂ ਕੋਈ ਵੀ ਇਲੈਕਸ਼ਨਸ ਪਾਰਟੀ ਸਿੰਬਲ ਤੇ ਕਦੀ ਵੀ ਨਹੀਂ ਕੋਈ ਲੜੇ। ਇਹ ਬਲਾਕ ਸੰਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਜ਼ਰੂਰ ਲੜਦੇ ਰਹੇ, ਤੋ ਇਹ ਨਹੀਂ ਹੋਇਆ। ਬਟ ਇਹਦੇ ਵਿੱਚ ਵੀ ਕੀ ਕਾਰਨ ਹੈ, ਇਹਨਾਂ ਨੇ ਤੇ ਜੋ ਗੱਲ ਪ੍ਰੈਜ਼ੈਂਟ ਕੀਤੀ ਉਹ ਤੇ ਹੈ ਕਿ ਅਸੀਂ ਧੜੇਬੰਦੀ ਨਹੀਂ ਰਹਿਣ ਦੇਣਾ ਚਾਹੁੰਦੇ। ਧੜੇਬੰਦੀ ਤੇ ਪਹਿਲੇ ਵੀ ਨਹੀਂ ਸੀ, ਪਰ ਤੌਰ ਤਰੀਕਾ ਸਾਨੂੰ ਇਹੋ ਜਿਹਾ ਅਪਣਾਉਣਾ ਪਏਗਾ ਜਿਹਦੇ ਨਾਲ ਮੈਂ ਇਸ ਗੱਲ ਨਾਲ ਸਹਿਮਤ ਹਾਂ ਕਿ ਪਿੰਡਾਂ ਦੇ ਵਿੱਚ ਜੇ ਧੜੇਬੰਦੀ ਖਤਮ ਹੋਏਗੀ, ਪਿੰਡ ਇੱਕ ਹੋ ਕੇ ਚੱਲੇਗਾ। ਜਿਹੜੀਆਂ ਅੱਜ ਇਹਨਾਂ ਅਨਾਉਂਸਮੈਂਟਸ ਕੀਤੀਆਂ ਨੇ ਉਹ ਸਹੀ ਮਾਇਨਿਆਂ ਦੇ ਵਿੱਚ ਵੇਖੋ ਫਾਈਨੈਂਸ਼ੀਅਲੀ ਇਹਨਾਂ ਕੋਲ ਪੈਸੇ ਆ ਗਏ। ਇਹਨਾਂ ਕਿਹਾ ਕਿ ਪੰਜ ਲੱਖ ਰੁਪਇਆ ਅਸੀਂ ਹਰ ਪੰਚਾਇਤ ਨੂੰ ਦੇਵਾਂਗੇ, ਫਿਰ ਜਿੱਥੇ ਸਰਬਸੰਮਤੀ ਹੋਏਗੀ। ਕੇਜਰੀਵਾਲ ਸਾਹਿਬ ਨੇ ਵੀ ਤੇ ਮੌਜੂਦਾ ਮੁੱਖ ਮੰਤਰੀ ਨੇ ਵੀ ਇਹ ਗੱਲ ਕਹੀ ਸੀ ਕਿ ਅਸੀਂ ਇਹਨੂੰ ਲੀਗਲਾਈਜ਼ ਕਰਾਂਗੇ ਐਮਐਸਪੀ ਨੂੰ। ਜਿਹੜੀ ਇੱਕ ਦਾਲ ਇਹਨਾਂ ਨੇ ਮੂੰਗ ਦੀ ਦਾਲ ਖਰੀਦਣੀ ਸ਼ੁਰੂ ਕੀਤੀ ਸੀ, ਉਹਦੇ ਵਿੱਚ ਵੀ ਅਸੀਂ ਵੇਖਿਆ ਕਿ ਅੱਸੀ ਪਰਸੈਂਟ ਮੂੰਗ ਦੀ ਦਾਲ ਦੀ ਖਰੀਦ ਵੀ ਜਿਹੜੀ ਪ੍ਰਾਈਵੇਟ ਵਪਾਰੀਆਂ ਨੇ ਕੀਤੀ ਤੇ ਐਮਐਸਪੀ ਤੋਂ ਘੱਟ ਕੀਮਤ ਤੇ ਕੀਤੀ। ਉਸ ਤੋਂ ਇਲਾਵਾ ਬਰਗਾੜੀ ਬਹਿਬਲ ਕਲਾਂ ਤੇ ਗੁਰੂ ਗ੍ਰੰਥ ਸਾਹਿਬ ਦੀ, ਪਾਵਨ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਜਿਹੜੇ ਕੰਮ, ਉਹਦੇ ਤੇ ਬਹਿਸ ਹੋਣੀ ਚਾਹੀਦੀ ਸੀ। ਮੈਂ ਸੋ ਇਸੇ ਗੱਲ ਕਰ ਅੱਜ ਮੈਨੂੰ ਜੋ ਨਜ਼ਰ ਆਇਆ, ਮੇਰੀ ਪੋਲੀਟੀਕਲ ਸੈਂਸ ਇਹ ਕਹਿੰਦੀ ਹੈ, ਇਹਨੂੰ ਅੱਜ ਅਖੀਰ ਇਹ ਗੱਲ ਕਹੀ ਕਿ ਤੈਨੂੰ ਪੰਜ ਚਾਰ ਮਿੰਟ ਦੇ ਦੇਣੇ ਆ, ਤੂੰ ਆਪਣੀ ਗੱਲ ਵੀ ਰੱਖ ਲੈ, ਬਟ ਸਾਡੇ ਢਾਈਆਂ ਸਾਲਾਂ ਦਾ ਜ਼ਿਕਰ ਨਹੀਂ ਕਰਨਾ, ਕਿਉਂਕਿ ਉਹਦੇ ਵਿੱਚ ਸਾਰਿਆਂ ਨਾਲੋਂ ਵੱਡਾ ਮੁੱਦਾ ਇਹ ਸੀ ਕਿ ਜਿਹੜੀ ਸੱਚੇ ਸੌਦੇ ਦਾ ਹੈੱਡ ਹੈ ਜਿਹੜਾ, ਸੱਚੇ ਸੌਦੇ ਦੇ ਹੈੱਡ ਦਾ ਪਿਛਲੇ ਦੋ ਸਵਾ ਦੋ ਸਾਲ ਤੋਂ ਪ੍ਰੋਸੀਕਿਊਸ਼ਨ ਦੀ ਫਾਈਲ ਚੀਫ ਮਿਨਿਸਟਰ ਪੰਜਾਬ ਕੋ ਐਜ਼ ਹੋਮ ਮਿਨਿਸਟਰ ਪਈ, ਇਹਨੇ ਅਜੇ ਤੱਕ ਸੈਂਕਸ਼ਨ ਨਹੀਂ ਦਿੱਤੀ। ਉਹਦਾ ਜ਼ਿਕਰ ਨਹੀਂ ਉਹਨੇ ਕੀਤਾ ਕੁੰਵਰ ਵਿਜੇ ਪ੍ਰਤਾਪ ਨੇ, ਜਿਹੜੀ ਸਾਰਿਆਂ ਨਾਲੋਂ ਵੱਡੀ ਗੱਲ। ਉਹਨੇ ਮੈਨੂੰ ਕਿਹਾ ਕਿ ਬਾਜਵਾ ਸਾਹਿਬ ਨੇ ਪ੍ਰਬੋਧ ਕੁਮਾਰ ਦੀ ਤਾਰੀਫ ਕੀਤੀ ਹੈ। ਪ੍ਰਬੋਧ ਕੁਮਾਰ ਦੀ ਮੈਂ ਕੋਈ ਤਾਰੀਫ ਨਹੀਂ ਕੀਤੀ। ਮੈਂ ਤੇ ਪ੍ਰਬੋਧ ਕੁਮਾਰ ਦਾ ਕੱਲਾ ਜਿਹੜਾ ਉਹਨੇ ਪਿਛਲੇ ਦਿਨ ਲਾਰੈਂਸ ਬਿਸ਼ਨੋਈ ਵਾਲੇ ਕੇਸ ਦੇ ਵਿੱਚ ਜਿਹੜੀ ਉਹਨੇ ਹਾਈ ਕੋਰਟ ਦੇ ਵਿੱਚ ਲਿਫਾਫਾ ਬੰਦ ਰਿਪੋਰਟ ਦਿੱਤੀ, ਮੈਂ ਉਹਦਾ ਜ਼ਿਕਰ ਕੀਤਾ ਕਿ ਉਦੋਂ ਉਹਨੇ ਇਨਕੁਆਇਰੀ ਕੀਤੀ ਹੈ ਤੇ ਉਹਨੇ ਖਰੜ ਪੁਲਿਸ ਸਟੇਸ਼ਨ ਦਾ ਜ਼ਿਕਰ ਕੀਤਾ, ਉਹਨੇ ਇੱਕ ਐਸਪੀ ਲੈਵਲ ਦੇ ਅਫਸਰ ਦਾ ਜ਼ਿਕਰ ਕੀਤਾ ਕਿ ਜਿਹੜਾ ਏਜੀਟੀਐਫ ਦੇ ਐਸਪੀ ਸੀ, ਉਹਨੇ ਆਪਣਾ ਫੋਨ ਦੇ ਕੇ ਇੱਕ ਨੈਸ਼ਨਲ ਚੈਨਲ ਚੈਨਲ ਦੇ ਨਾਲ ਇੱਕ ਘੰਟਾ ਇੰਟਰਵਿਊ ਕਰਾਈ। ਉਹਦਾ ਮਤਲਬ ਤੁਸੀਂ ਗੈਂਗਸਟਰ ਨੂੰ ਗਲੋਰੀਫਾਈ ਗਵਰਨਮੈਂਟ ਆਫ ਪੰਜਾਬ ਕਰਾ ਰਹੀ ਹੈ, ਕਿਉਂਕਿ ਚੀਫ ਮਿਨਿਸਟਰ ਕੋਲ ਹੀ ਇਹ ਡਿਪਾਰਟਮੈਂਟ ਐਂਡ ਚੀਫ ਮਿਨਿਸਟਰ ਨੇ ਇਸ ਗੱਲ ਦਾ ਸਾਰੇ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹੀ ਸੀ, ਯਕੀਨ ਦਵਾਇਆ ਸੀ ਕਿ ਪੰਜਾਬ ਦੀ ਕਿਸੇ ਜੇਲ੍ਹ 'ਚ ਇੰਟਰਵਿਊ ਨਹੀਂ ਹੋਈ। ਉਹਦਾ ਮਤਲਬ ਉਹ ਵੀ ਆਪਣੇ ਵੱਲੋਂ ਸੱਚੇ ਸੀ, ਜੇਲ੍ਹ 'ਚ ਨਹੀਂ ਕਰਾਈ ਬਟ ਬਾਹਰ ਕਰਾ। ਕੋਈ ਵੀ ਵੇਖੋ, ਸਾਰਿਆਂ ਨੂੰ ਵੱਡੀ ਗੱਲ ਹੈ, ਏਜੀਟੀਐਫ ਦੇ ਜਿੰਨੇ ਗੈਂਗਸਟਰਸ ਨੇ ਉਹ ਉਹਨਾਂ ਦੀ ਹਿਰਾਸਤ ਦੇ ਵਿੱਚ, ਸੀਆਈਏ ਦੇ ਵਿੱਚ ਇੱਕ ਸਿਵਲੀਅਨ ਪੁਲਿਸ ਪੁਲਿਸ ਦੇ ਦੂਸਰੇ ਮਹਿਕਮੇ ਦੇ ਥਾਣੇ ਦੇ ਵਿੱਚ ਨਹੀਂ ਸੀ ਖੜਿਆ ਜਾ ਸਕਦਾ। ਸੋ ਇਹ ਜੇਲ੍ਹ ਚੋਂ ਬਾਹਰ ਕੱਢਿਆ ਗਿਆ। ਲਾਰੈਂਸ ਬਿਸ਼ਨੋਈ ਨੂੰ ਜੇਲ੍ਹ ਚ ਬਾਹਰ ਕੱਢ ਕੇ ਫੈਸਿਲਿਟੇਟ ਕੀਤਾ ਗਿਆ ਕਿ ਇੱਕ ਪੁਲਿਸ ਸਟੇਸ਼ਨ 'ਚ ਖੜਿਆ ਜੇ, ਅਸੀਂ ਵੀ ਸੱਚੇ ਰਹਿ ਜਾਈਏ ਕਿ ਕਿਸੇ ਜੇਲ੍ਹ ਚੋਂ ਨਹੀਂ ਹੋਇਆ। ਕੈਮ ਟੈਲੀਫੋਨ ਵੀ ਐਸਪੀ ਨੇ, ਸਾਨੂੰ ਨਾਮ ਹੀ ਪਤਾ ਉਸ ਐਸਪੀ ਦਾ। ਤਾਂ ਹੀ ਮੈਂ ਕਹੀ ਸੀ ਸਪੀਕਰ ਸਾਹਿਬ ਨੂੰ ਕਿ ਸਪੀਕਰ ਸਾਹਿਬ, ਤੁਸੀਂ ਸਾਰਿਆਂ ਨੂੰ ਪਹਿਲੇ ਤੇ ਸਾਰੇ ਹਾਊਸ ਦੇ ਕੋਲੋਂ ਤੱਕ ਉਹ ਲੈ ਲਈ, ਸਾਰਿਆਂ ਨੂੰ ਸਹਿਮਤ ਕਰ ਲਿਆ ਬੋਹੜ ਸਿੰਘ ਦੇ ਕੇਸ ਤੇ ਏਐਸਆਈ ਦੇ ਕੇਸ। ਹੁਣ ਤੁਸੀਂ ਯੂਨੈਨਿਮਸ ਫੈਸਲਾ ਡੀਜੀਪੀ ਨੂੰ ਜਿਹੜਾ ਇੱਥੇ ਤਲਬ ਕਰਨ ਦਾ ਕੀਤਾ, ਤੁਸੀਂ ਖੁਦ ਹੀ ਬਦਲ ਲਿਆ, ਕਿਉਂਕਿ ਅੰਦਰੋਂ ਪ੍ਰੈਸ਼ਰ ਪਿਆ ਹੋਣਾ ਕਿ ਡੀਜੀਪੀ ਨਹੀਂ ਆਣਾ ਤੇਰੇ ਕੋਲ, ਪੇਸ਼ ਨਹੀਂ ਹੋਣਾ, ਤੇ ਆਪਣੇ ਆਪ ਬਦਲ ਕੇ ਬਦਲ ਕੇ ਫੈਸਲਾ ਤੁਸੀਂ ਹੁਣ ਹੋਮ ਸੈਕਟਰੀ ਕੋਲ ਚਲੇ ਗਏ। ਮੈਂ ਉਹਦੇ ਵਿੱਚ ਟੈਕਨੀਕਲ ਗੱਲ ਲਿਆਂਦੀ ਸੀ ਕਿ ਜਦੋਂ ਸਪੀਕਰ ਸਾਹਿਬ ਨੇ ਸਾਰੇ ਹਾਊਸ ਦੀ ਯੂਨੈਨਿਮਿਟੀ ਲੈ ਲਈ ਤੇ ਕੋਈ ਫੈਸਲਾ ਬਦਲਣ ਵਿੱਚ ਸਪੀਕਰ ਸਾਹਿਬ ਕੋਲ ਕੋਈ ਤਾਕਤ ਨਹੀਂ ਹੈ, ਹਾਊਸ ਦੇ ਕੋਲ ਆਣਾ ਸੀ। ਜੇ ਹਾਊਸ ਯੂਨੈਨਿਮਸਲੀ ਫੇਰ ਫੈਸਲਾ ਕਰਦਾ ਕਿ ਤੁਸੀਂ ਡੀਜੀਪੀ ਦੀ ਜਗ੍ਹਾ ਤੇ ਹੋਮ ਸੈਕਟਰੀ ਨੂੰ ਤਲਬ ਕਰ ਲਓ ਤੇ ਤੁਸੀਂ ਬੋਹੜ ਸਿੰਘ ਦੀ ਜਗ੍ਹਾ ਤੇ ਬਾਕੀ ਜਿਹੜੀ ਪੁਲਿਸ ਦੇ ਅਫਸਰ ਨੇ ਜਿਹੜੇ ਇਨਵੋਲਵਡ ਨੇ ਇਹ ਕਰਪਸ਼ਨ ਦੇ ਕੇਸਿਸ, ਉਹਨਾਂ ਨੂੰ ਇਨਕੁਆਇਰ ਕਰ ਲਓ, ਤਾਂ ਹੀ ਕਰ ਸਕਦੇ ਸੀ।
ਬਾਜਵਾ ਸਾਹਿਬ, ਇਹ ਵੀ ਤੁਹਾਡੇ ਜਵਾਬ ਦੇ ਨਾਲ ਜੁੜਿਆ ਸਵਾਲ ਹੈ।
ਸੋ
ਸਪੈਸੀਫਿਕ ਇੱਕ ਏਐਸਆਈ ਦਾ ਇਸ਼ੂ ਸਦਨ ਦੇ ਵਿੱਚ ਰੇਜ਼ ਕੀਤਾ ਗਿਆ। ਤੁਸੀਂ ਹਾਲਾਂਕਿ ਲਾਰੈਂਸ ਬਿਸ਼ਨੋਈ ਦਾ ਵੀ ਜ਼ਿਕਰ ਕੀਤਾ ਸੀ ਉਸ ਮਸਲੇ ਤੇ।
ਵੇਖੋ, ਸਾਡਾ ਤੇ ਬੇਸਿਕ ਪਰਪਸ ਸੀ ਕਿ ਜੇ ਬੋਹੜ ਸਿੰਘ ਵਾਲੇ ਇਸ਼ੂ ਦੇ ਵਿੱਚ ਲਾਰੈਂਸ ਬਿਸ਼ਨੋਈ ਵਾਲਾ ਵੀ ਇਹ ਆ ਜਾਂਦਾ ਅਸੀਂ ਤੇ ਇਨਕੁਆਇਰੀ ਮੰਗ ਰਹੇ ਸੀ ਕਿ ਜਿਸ ਤਰ੍ਹਾਂ ਪਾਰਲੀਮੈਂਟ ਦੀ ਜੇਪੀਸੀ ਬਣ, ਜੁਆਇੰਟ ਪਾਰਲੀਮੈਂਟਰੀ ਕਮੇਟੀਆਂ ਬਣਦੀਆਂ ਨੇ, ਉਹ ਹੁੰਦੀਆਂ ਨੇ ਰਾਜ ਸਭਾ ਤੇ ਲੋਕ ਸਭਾ ਦੇ ਮੈਂਬਰਸ। ਇੱਥੇ ਕਿਉਂਕਿ ਇੱਕੋ ਹਾਊਸ ਹੈ ਵਿਧਾਨ ਸਭਾ ਦਾ, ਤੁਸੀਂ ਅਸੈਂਬਲੀ ਦੀ ਕੋਈ ਇਹੋ ਜਿਹੀ ਕਮੇਟੀ ਬਣਾ ਦਿਓ ਆਲ ਪਾਰਟੀ, ਜਿਹੜੀ ਇਸ ਕਿਸਮ ਦੇ ਸੰਗੀਨ ਚਾਰਜੇਸ ਨੂੰ ਇਨਵੈਸਟੀਗੇਟ ਕਰਵਾ ਸਕੇ। ਪ੍ਰਬੋਧ ਕੁਮਾਰ ਦਾ ਮੈਂ ਜ਼ਿਕਰ ਕੀਤਾ, ਉਹਨੇ ਇਨਕੁਆਇਰੀ ਕੀਤੀ, ਉਹਨੇ ਰਿਪੋਰਟ ਦਿੱਤੀ ਹੈ, ਇਸ ਸਰਕਾਰ ਦਾ ਪਰਦਾਫਾਸ਼ ਕੀਤਾ। ਅਸੀਂ ਚਾਹੁੰਦੇ ਸੀ ਉਹਦੀ ਫਰਦੀ ਫਰਦਰ ਇਨਵੈਸਟੀਗੇਸ਼ਨ ਲਾਰੈਂਸ ਬਿਸ਼ਨੋਈ ਵਾਲੇ ਇਸ ਚੱਕਰ ਦੀ ਜਿਹੜੀ ਇੰਟਰਵਿਊ ਕੀਤੀ, ਕੱਲੀ ਇੰਟਰਵਿਊ ਤੱਕ ਦੀ, ਉਹ ਇਨਵੈਸਟੀਗੇਸ਼ਨ ਪ੍ਰਬੋਧ ਕੁਮਾਰ ਸਪੈਸ਼ਲ ਜਿਹੜੇ ਡੀਜੀ ਨੇ ਉਹਨਾਂ ਕੋਲ ਕਰਾਈ ਜਾਏ, ਬਟ ਗਵਰਨਮੈਂਟ ਕਿਸੇ ਪਾਸੇ ਤਿਆਰ ਹੀ ਨਹੀਂ ਇਹ ਕੰਮ ਕਰਨ।
ਬਾਜਵਾ ਜੀ, ਸਪੀਕਰ ਨੇ ਚਿੱਠੀ ਲਿਖੀ ਹੋਮ ਸੈਕਟਰੀ ਨੂੰ, ਤਿੰਨ ਦਿਨ ਦਾ ਸਮਾਂ ਦਿੱਤਾ ਕਾਲੀ ਭੇਡਾਂ ਦੀ ਡਿਟੇਲ ਕੱਢਣ ਵਾਸਤੇ। ਲੱਗਦਾ ਹੈ ਤਿੰਨ ਦਿਨ ਪੂਰ- ਅਹ,
ਕਾਲੀ ਭੇਡਾਂ ਤੇ ਇਹਨਾਂ ਦੇ ਸਾਹਮਣੇ ਖਲੋਤੀਆਂ ਨਹੀਂ ਨਜ਼ਰ ਆ ਰਹੀਆਂ ਇਹਨਾਂ ਨੂੰ। ਕਾਲੀਆਂ ਭੇਡਾਂ ਦੀ ਗੱਲ ਕਰਦੇ, ਕਾਲੀਆਂ ਭੇਡਾਂ ਤੇ ਸਾਹਮਣੇ ਖਲੋਤੀਆਂ ਨੇ। ਇੱਕ ਤੁਹਾਡਾ ਐਸਪੀ ਏਜੀਟੀਐਫ ਦਾ ਇੱਕ ਹਿੰਦੁਸਤਾਨ ਦੇ ਨੋਨ ਗੈਂਗਸਟਰ ਨੂੰ ਨਾਲ ਲਿਜਾ ਕੇ ਪੁਲਿਸ ਸਟੇਸ਼ਨ ਦੇ ਵਿੱਚ ਆਪਣਾ ਫੋਨ ਦੇ ਕੇ ਉਹਦੀ ਇੱਕ ਘੰਟੇ ਦੀ ਇੱਕ ਨੈਸ਼ਨਲ ਚੈਨਲ ਨਾਲ ਇੰਟਰਵਿਊ ਕਰਵਾਉਂਦਾ ਤੇ ਕਾਲੀ ਭੇਡ ਉਹਨੂੰ ਕਿਹਾ ਜਾ ਸਕਦਾ?
ਬਾਜਵਾ ਸਾਹਿਬ, ਇੱਕ ਇੱਕ ਛੋਟਾ ਜਿਹਾ ਅਲੱਗ ਮਸਲਾ ਧਰਮ ਨਾਲ ਜੁੜਿਆ ਹੋਇਆ, ਸਵਾਸਤਿਕ ਦੇ ਚਿੰਨ੍ਹ ਨੂੰ ਲੈ ਕੇ ਵੀ ਇੱਕ ਅੰਦਰ ਕਿਹਾ ਗਿਆ ਕਿ ਵੀ ਉਹ ਬਦਲਿਆ ਜਾਣਾ ਚਾਹੀਦਾ ਉੱਥੋਂ।
Thank you.
ਦੇਖੋ, ਸਪੀਕਰ ਸਾਹਿਬ ਨੇ ਉਹਦੀ ਦਲੀਲ ਅਪੀਲ ਦਿੱਤੀ ਹੈ ਕਿ ਅਸੀਂ ਯੂਨੀਅਨ ਟੈਰੀਟਰੀ ਨੂੰ ਲਿਖਿਆ ਤੇ ਯੂਨੀਅਨ ਟੈਰੀਟਰੀ ਵਾਲਿਆਂ ਨੇ ਕਿਹਾ ਕਿ ਕਿਉਂਕਿ ਇਹ ਪੁਰਾਣੀ ਬਿਲਡਿੰਗ ਹੈ ਤਾਂ ਇਸ ਹਿਸਟੋਰਿਕ ਬਿਲਡਿੰਗ ਜਾਂ ਦੂਸਰੀਆਂ ਜਿਹਨੂੰ ਕਿਹਾ ਜਾਂਦਾ ਹੈ, ਇਹ ਇਹਦੇ ਵਿੱਚ ਚੇਂਜਸ ਅਲਾਉ ਨਹੀਂ ਕਰਦੇ, ਤੇ ਇਸ ਗੱਲ ਕਾਰਨ ਉਹਨਾਂ ਨੇ ਕਿਹਾ ਕਿ ਇੱਥੇ ਕੋਈ ਚੇਂਜਸ ਨਹੀਂ ਹੋ ਸਕਦਾ ਸੀ, ਜੋ ਸਪੀਕਰ ਸਾਹਿਬ ਦਾ ਕਹਿਣਾ।
ਤੁਹਾਨੂੰ ਲੱਗਦਾ ਕਿ ਅੱਗੇ ਵੀ ਟੇਕਅਪ ਕੀਤਾ ਜਾ ਸਕਦਾ ਮਸਲਾ ਅਹ, ਧਰਮ ਨਾਲ ਜੁੜਿਆ ਹੋਇਆ ਮੁੱਦਾ ਜੀ।
ਇਹ ਤਾਂ ਵੇਖੋ, ਇਹ ਚੀਜ਼ ਤੇ ਗਵਰਨਮੈਂਟ ਹੀ ਟੇਕ ਓਵਰ ਕਰ ਸਕਦੀ ਹੈ, ਇਹ ਗਵਰਨਮੈਂਟ ਹੀ ਟੇਕ ਓਵਰ ਕਰ ਸਕਦੀ ਹੈ, ਸਾਡੇ ਹੱਥ ਵੱਸ ਤੇ ਹੈ ਨਹੀਂ। ਸਪੀਕਰ ਸਾਹਿਬ ਨੇ ਜਿਹੜੀ ਗੱਲ ਕਹੀ ਹੈ, ਇਹ ਸਹੀ ਕਹੀ ਹੈ, ਗਲਤ ਕਹੀ ਹੈ, ਯੂਨੀਅਨ ਟੈਰੀਟਰੀ ਨੇ ਜਵਾਬ ਦਿੱਤਾ, ਨਹੀਂ ਦਿੱਤਾ, ਇਹ ਤੇ ਉਹਨਾਂ ਨੂੰ ਪਤਾ ਹੋਵੇ, because this is old heritage building basically heritage.
ਤੁਸੀਂ ਦੇਖਦੇ ਕਿਵੇਂ ਹੋ ਕਿ ਹੁਣ ਤੁਹਾਨੂੰ ਲੱਗਦਾ ਕਿ ਤਬਦੀਲ ਹੋ ਜਾਏ ਤਾਂ ਉਹ ਧਰਮ ਦਾ ਮਸਲਾ?
ਤੇ ਮੈਂ ਇਹਦੇ ਵਿੱਚ ਕੁਝ ਜਿੰਨਾ ਚਿਰ ਬਕਾਇਦਾ ਤੌਰ ਸਾਰੀ ਗੱਲ ਨੂੰ ਸਟੱਡੀ ਨਹੀਂ ਕਰ ਲੈਂਦਾ, ਓਨਾ ਚਿਰ ਮੈਂ ਟਿੱਪਣੀ ਨਹੀਂ ਕਰਦਾ।
बाजवा साहब, हरियाणा में आम आदमी पार्टी और कांग्रेस का अलायंस हो रहा है जी।
देखो, वो तो पार्टी हाईकमान देखे क्या करना है, मगर मेरा पर्सनल व्यू है कि इनके साथ जितनी दूरी रखें उतनी ही हमें अच्छी रहेगी। पंजाब में हमने ये बात साबित कर दी, ये बानवे से बत्तीस पर आ गए और बत्तीस पर आने के बावजूद इनका जो तौर तरीका है वो आपके सामने है, भगवान भूला हुआ है इनको। और इसीलिए मैं कहता हूं कि आगे हमने इनके साथ हरियाणा में, गुजरात में और दिल्ली में इकट्ठे इनसे अलायंस में इलेक्शन लड़ी और नेट रिजल्ट जीरो था। एक कुरुक्षेत्र की इलेक्शन आपको हमने टिकट दी, वहां से अगर हमारा कैंडिडेट होता कांग्रेस का सौ फीसदी जीतता। और ये मेरा मानना है कि अगर दिल्ली में भी हम अकेले ये अकेले लड़ते ये सारी इलेक्शंस को, कम से कम दो से तीन पार्लियामेंट पांच में से सीट हमें मिलती। तो मगर आप पार्टी हाईकमांड क्या इंडिया ब्लॉक को साथ रखना चाहता है, क्या उनकी अपनी सोच है? देखिए, उनकी सोच है ऑल इंडिया लेवल की, हमारी सोच है स्टेट लेवल। मैं अपने हिसाब से बताता हूं कि इनसे जितनी दूरी रखोगे उतना ही अच्छा।
हरियाणा में कांग्रेस की पैठ है, अच्छे लीडर है, लेकिन ये सजेशन क्या आप हाईकमान को देंगे?
नहीं, मैं तो आपके जरिए सजेशन भेज रहा हूं कि इनसे जितना दूर रहोगे उतना ही हम फायदे में।
ਅਲੱਗ-ਅਲੱਗ ਲੜਿਆ ਜਾਏ ਇਸ ਪਾਸੇ।
ਠੀਕ।
ठीक।